ਇਹ ਨੈਟਵਰਕ ਜਿਹੜਾ ਹੈ, ਇਹ ਜਿਹੜਾ ਮਾਫੀਆ ਹੈ ਨਾ, ਇਹ ਹਰ ਥਾਣੇ ਚੌਂਕੀ ਦੇ ਵਿੱਚ ਹੈ। ਸਵਾਲ ਹੈ ਕਿ ਪੁਲਿਸ ਗਾਇਬ ਕਿੱਥੇ ਹੋ ਗਈ? ਮਤਲਬ ਉਹ ਜ਼ਮੀਨ ਖਾ ਗਈ, ਅਸਮਾਨ ਨਿਕਲ ਗਿਆ ਕਿ ਬਾਰਡਰ ਟੱਪ ਗਿਆ? ਸਾਡੇ ਲੋਕਾਂ ਦੀ ਹਿਫਾਜ਼ਤ ਜਿਹੋ ਜਿਹੇ ਲੋਕ ਕਰਨਗੇ ਤਾਂ ਫਿਰ ਤੇ ਸਾਡਾ ਰੱਬ ਹੀ ਰਾਖਾ, ਫਿਰ ਤੇ ਅਸੀਂ ਆਪ ਹੀ ਆਪਣਾ ਬਚਾਅ ਕਰ ਲਾਂਗੇ। ਇਹੋ ਜਿਹੇ ਐਸਐਚਓਆਂ ਕੋਲ ਬਚਾਅ ਕਰਨ ਦੀ ਲੋੜ ਨਹੀਂ। ਨੈਕਸਸ ਕਿੰਨਾ ਵੱਡਾ ਹੋਏਗਾ? ਅਸੀਂ ਡੀਆਈਜੀ ਭੁੱਲਰ ਹਣਾ ਦੀ ਗੱਲ ਤੇ ਕਰ ਲਿੱਤੀ ਹੈ ਕਿ ਡੀਆਈਜੀ ਭੁੱਲਰ ਦੇ ਘਰੋਂ ਇੰਨਾ ਕੁਝ ਮਿਲਿਆ। ਇੱਥੇ ਤੇ ਸਾਫ਼ ਤੌਰ ਦੇ ਉੱਤੇ ਸਪਸ਼ਟ ਜਿਹੜਾ ਹੈ ਸਰਕਾਰ ਉਹਦੇ ਤੇ ਮੋਹਰ ਲਾ ਰਹੀ ਹੈ ਕਿ ਪੈਸੇ ਦੀ Corruption ਹੋਈ, ਪੰਜ ਲੱਖ ਰੁਪਇਆ ਫੜਿਆ ਗਿਆ। ਔਰ ਤੁਸੀਂ ਦੇਖੋ, ਅਸੀਂ ਅੱਜ ਇੱਥੇ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਵਿਨੋਦ ਕੁਮਾਰ ਸ਼ਰਮਾ ਦੇ ਉੱਤੇ ਵਿਜੀਲੈਂਸ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ ਹੈ। ਮੈਂ ਸੁਜੀਤ ਤੁਹਾਨੂੰ ਇੱਥੇ ਹੈਰਾਨ ਕਰ ਦੇਣ ਵਾਲੀ ਗੱਲ ਹੈ, ਤੁਹਾਨੂੰ ਦੱਸਾਂਗਾ ਜਿਹੜੀ ਅੱਜ ਅਸੀਂ ਖੁਲਾਸਾ ਕਰ ਰਹੇ ਹਾਂ ਕਿ ਵਿਨੋਦ ਕੁਮਾਰ ਸ਼ਰਮਾ ਇਕੱਲਾ ਨਹੀਂ ਭੱਜਿਆ, ਵਿਨੋਦ ਕੁਮਾਰ ਸ਼ਰਮਾ ਦੇ ਨਾਲ ਜਿਹੜੇ ਗਨਮੈਨ ਸੀ ਉਹ ਵੀ ਗਾਇਬ ਹੋ ਚੁੱਕੇ ਨੇ। ਵਿਨੋਦ ਕੁਮਾਰ ਸ਼ਰਮਾ ਨੂੰ ਉਹ ਗਨਮੈਨ ਦਿੱਤਾ, ਉਹ ਮੁਲਾਜ਼ਮ ਦਿੱਤਾ ਗਿਆ ਜਿਹੜਾ ਕਿ ਨਸ਼ੇ ਦੇ ਤਸਕਰਾਂ ਨਾਲ ਜਿਹਦੀ ਮਿਲੀ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਪਰ ਤੁਸੀਂ ਦੇਖੋ ਕਿ ਜੇਕਰ ਪੁਲਿਸ ਵਾਲਾ ਹੀ ਨਹੀਂ ਲੱਭ ਰਿਹਾ ਤੇ ਅਸੀਂ ਚੋਰਾਂ ਨੂੰ ਕਿਵੇਂ ਫੜਾਂਗੇ? ਸਵਾਲ ਇੱਥੇ ਇਹ ਖੜਾ ਹੁੰਦਾ ਕਿ ਤੁਸੀਂ ਵੇਖੋ ਕਿ ਇੱਕ SHO ਗਾਇਬ ਹੋ ਗਿਆ ਯਾਰ, ਕਮਾਲ ਦੀ ਗੱਲ ਹੈ ਯਾਰ। ਇੱਕ ਅਪਰਾਧੀ ਗਾਇਬ ਹੋਵੇ ਤੇ ਅਸੀਂ ਮੰਨ ਲੈਂਦੇ ਹਾਂ ਕਿ ਸ਼ਰੀਫ ਆਦਮੀ ਗਾਇਬ ਹੋਵੇ, ਅਸੀਂ ਮੰਨ ਲੈਂਦੇ ਹਾਂ ਕਿ ਠੀਕ ਹੈ ਪੁਲਿਸ ਤੋਂ ਪੁਲਿਸ ਵਾਲੇ ਗਾਇਬ ਹੋ ਗਿਆ, ਪੁਲਿਸ ਵਾਲਾ ਪੁਲਿਸ ਵਾਲਾ ਨਹੀਂ ਲੱਭਦਾ ਪਿਆ। ਇਹ ਬੜੀ ਹੈਰਾਨ ਕਰ ਦੇਣ ਵਾਲੀ ਗੱਲ। ਦੇਖੋ, ਇੱਕ ਪੁਲਿਸ ਵਾਲੇ ਦਾ ਭੱਜਣਾ ਇੱਕ ਬਹੁਤ ਸ਼ਰਮਸਾਰ ਹੈ ਪੰਜਾਬ ਪੁਲਿਸ ਵਾਸਤੇ। ਤਾਂ ਫਿਲਹਾਲ SHO ਸਾਹਿਬ ਜਿਹੜੇ ਨੇ, ਮੈਂ ਫਿਰ ਸਾਹਿਬ ਵਰਡ ਇਸ ਕਰਕੇ ਯੂਜ਼ ਰਿਹਾ ਕਿ ਉਹਨਾਂ ਨੂੰ ਸ਼ਾਇਦ ਮੇਰੀ ਗੱਲ ਦਾ ਬੁਰਾ ਨਾ ਲੱਗ ਜਾਏ। SHO ਸਾਹਿਬ ਨੂੰ ਅਸੀਂ ਉਹਨਾਂ ਦਾ ਪਾਠ ਹੀ ਪੜ੍ਹਾ ਰਹੇ ਹਾਂ ਕਿ ਜਿਹੜਾ ਪਾਠ ਉਹ ਲੋਕਾਂ ਨੂੰ ਪੜ੍ਹਾਉਂਦੇ ਸੀ, ਆਪਣੇ ਤੇ ਵੀ ਅਮਲ ਕਰੋ ਨਾ ਪਹਿਲੇ।
ਅੱਜ ਗੱਲ ਕਰਾਂਗੇ ਇੱਕ ਐਸੇ ਮਾਮਲੇ ਦੀ ਜਿਸ ਵਿੱਚ Corruption ਤਾਂ ਸਪਸ਼ਟ ਹੈ, ਸਬੂਤ ਵੀ ਸਾਫ਼ ਨੇ, ਲੇਕਿਨ ਗ੍ਰਿਫਤਾਰੀ ਹਾਲੇ ਤੱਕ ਨਹੀਂ ਹੋਈ। ਅੰਮ੍ਰਿਤਸਰ ਛੇਹਰਟਾ ਦੇ SHO Vinod Sharma Corruption ਦੇ ਮਾਮਲੇ ਦੇ ਵਿੱਚ ਤਿੰਨ ਦਿਨ ਪਹਿਲਾਂ ਐਫ ਆਈ ਆਰ ਦਰਜ ਹੋਈ ਹੈ, ਲੇਕਿਨ ਗ੍ਰਿਫਤਾਰੀ ਹਾਲੇ ਤੱਕ ਨਹੀਂ ਹੋਈ। ਇਸ ਵਿੱਚ ਇਹ ਦੇਖਿਆ ਜਾ ਰਿਹਾ ਕਿ ਕਿਸ ਤਰ੍ਹਾਂ ਉੱਚ ਅਹੁਦਿਆਂ ਤੇ ਬੈਠੇ ਲੋਕ ਸਿਸਟਮ ਨੂੰ ਵਰਤਦੇ ਨੇ, ਲੇਕਿਨ ਆਪਣੇ ਫਾਇਦੇ ਲਈ ਸਿਸਟਮ ਨੂੰ ਵਰਤ ਕੇ ਕਿਸ ਤਰ੍ਹਾਂ Corruption ਦੇ ਵਿੱਚ ਆ ਜਾਂਦੇ ਨੇ। ਤਾਂ ਇਸ ਮਾਮਲੇ ਦੇ ਬਾਰੇ ਹੀ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਤਿੰਨ ਦਿਨ ਪਹਿਲਾਂ ਐਫ ਆਈ ਆਰ ਦਰਜ ਹੋਈ, ਲੇਕਿਨ ਹਾਲੇ ਤੱਕ SHO ਭਗੌੜਾ ਨਹੀਂ?
ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਕਿ SHO ਗ੍ਰਿਫਤਾਰ ਨਹੀਂ ਹੋ ਰਿਹਾ, ਤਾਂ ਤੁਸੀਂ ਦੇਖੋ ਕਿ ਨੈਕਸਸ ਕਿੰਨਾ ਵੱਡਾ ਹੋਏਗਾ। ਅਸੀਂ ਡੀਆਈਜੀ ਭੁੱਲਰ ਹਣਾ ਦੀ ਗੱਲ ਤੇ ਕਰ ਲਿੱਤੀ ਹੈ ਕਿ ਡੀਆਈਜੀ ਭੁੱਲਰ ਦੇ ਘਰੋਂ ਇੰਨਾ ਕੁਝ ਮਿਲਿਆ। ਇੱਥੇ ਤੇ ਸਾਫ਼ ਤੌਰ ਦੇ ਉੱਤੇ ਸਪਸ਼ਟ ਜਿਹੜਾ ਹੈ ਸਰਕਾਰ ਉਹਦੇ ਤੇ ਮੋਹਰ ਲਾ ਰਹੀ ਹੈ ਕਿ ਪੈਸੇ ਦੀ Corruption ਹੋਈ, ਪੰਜ ਲੱਖ ਰੁਪਇਆ ਫੜਿਆ ਗਿਆ। ਔਰ ਤੁਸੀਂ ਦੇਖੋ, ਅਸੀਂ ਅੱਜ ਇੱਥੇ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਵਿਨੋਦ ਕੁਮਾਰ ਸ਼ਰਮਾ ਦੇ ਉੱਤੇ ਵਿਜੀਲੈਂਸ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ ਹੈ। ਮੈਂ ਸੁਜੀਤ ਤੁਹਾਨੂੰ ਇੱਥੇ ਹੈਰਾਨ ਕਰ ਦੇਣ ਵਾਲੀ ਗੱਲ ਹੈ, ਤੁਹਾਨੂੰ ਦੱਸਾਂਗਾ ਜਿਹੜੀ ਅੱਜ ਅਸੀਂ ਖੁਲਾਸਾ ਕਰ ਰਹੇ ਹਾਂ ਕਿ ਵਿਨੋਦ ਕੁਮਾਰ ਸ਼ਰਮਾ ਇਕੱਲਾ ਨਹੀਂ ਭੱਜਿਆ, ਵਿਨੋਦ ਕੁਮਾਰ ਸ਼ਰਮਾ ਦੇ ਨਾਲ ਜਿਹੜੇ ਗਨਮੈਨ ਸੀ ਉਹ ਵੀ ਗਾਇਬ ਹੋ ਚੁੱਕੇ ਨੇ। ਇੱਕ ਰਪਟ ਜਿਹੜੀ ਹੈ, ਸਾਡੇ ਸੋਰਸ ਸਾਨੂੰ ਦੱਸ ਰਹੇ ਨੇ ਕਿ ਇੱਕ ਰਪਟ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਲਿਖੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਜਿਹੜੇ ਕਿ ਵਿਨੋਦ ਸ਼ਰਮਾ ਦੇ ਨਾਲ ਬਤੌਰ SHO ਨਾਲ ਕੰਮ ਕਰ ਰਹੇ ਸੀ, ਉਹਨਾਂ ਨੂੰ ਹਾਜ਼ਰ ਕੀਤਾ ਜਾਵੇ ਔਰ ਉਹ ਹਾਜ਼ਰ ਨਹੀਂ ਹੋਏ। ਔਰ ਉਹਨਾਂ ਦੇ ਵਿੱਚ ਇੱਕ ਗਨਮੈਨ ਐਸਾ ਹੈ ਜਿਸ ਦੇ ਉੱਤੇ ਮਕਬੂਲਪੁਰਾ ਥਾਣੇ ਦੇ ਵਿੱਚ ਮਾਮਲੇ ਦਰਜ ਨੇ ਜਾਂ ਉਸ ਦੀ ਤਫਤੀਸ਼ ਕੀਤੀ ਜਾ ਰਹੀ ਸੀ ਕਿ ਉਸ ਦੇ ਜਿਹੜੇ ਲਿੰਕ ਨੇ ਕੁਝ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਨੇ ਜਿਹੜੇ ਕਿ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਤਾਂ ਤੁਸੀਂ ਵੇਖੋ ਕਿ ਉਸ ਨੂੰ ਚੁੱਕ ਕੇ SHO ਦੇ ਨਾਲ ਲਾ ਦਿੱਤਾ ਗਿਆ, ਐਸੇ SHO ਦੇ ਨਾਲ ਜਿੰਨੇ ਕਿ ਨਸ਼ੇ ਦੇ ਮਾਮਲੇ ਦੇ ਵਿੱਚ ਜਿਸ ਦੇ ਉੱਤੇ ਜਿਹੜਾ ਹੈ ਪੈਸੇ ਲੈਣ ਦਾ ਪਰਚਾ ਦਰਜ ਕੀਤਾ ਗਿਆ। ਤੁਸੀਂ ਵੇਖੋ ਨੈਕਸਸ ਬਣਦਾ ਕਿਵੇਂ ਫੈਲਦਾ ਹੈ, ਇਹ ਸਾਰਿਆਂ ਨੂੰ ਪਤਾ ਹੈ ਨੈਕਸਸ ਬਣਦਾ ਕਿਵੇਂ ਹੈ।
ਹੂੰ
ਦੇਖੋ, ਚੋਟੀ ਦੇ ਉਹ ਬੰਦੇ ਚੁੱਕੇ ਜਾਂਦੇ ਨੇ ਜਿਹੜੇ ਬੰਦੇ ਇਸ ਨੈਕਸਸ ਦਾ ਪਾਰਟ ਨੇ। ਹੁਣ ਉਹ ਗਨਮੈਨ ਜਿਹੜਾ ਹੈ, ਗਨਮੈਨ ਜੇ ਸ਼ੱਕੀ ਸੀ ਤਾਂ ਉਸ ਨੂੰ ਫੇਰ ਉਸ ਜਗ੍ਹਾ ਤੋਂ ਚੁੱਕ ਕੇ ਦੂਜੀ ਜਗ੍ਹਾ ਕਿਉਂ ਲਾਇਆ ਗਿਆ, ਕਿਹਨੇ ਲਾਇਆ? ਦੇਖੋ, ਜਿਸ ਬੰਦੇ ਨੇ ਉਹਨੂੰ ਲਾਇਆ ਉਹਨੂੰ ਇਹ ਪਤਾ ਸੀ ਕਿ ਇਹਦੀ ਸ਼ਮੂਲੀਅਤ ਸੀ, ਪਰ ਉਸ ਨੂੰ ਕਿੱਥੇ ਲਗਾਇਆ ਗਿਆ ਜਿਹੜਾ ਬੰਦਾ ਕਿ ਆਲਰੇਡੀ ਇਸ ਵੇਲੇ ਸਾਨੂੰ ਕਰਪਟ ਨਜ਼ਰ ਆ ਰਿਹਾ।
ਹੂੰ
ਦੇਖੋ, ਇਨਵੈਸਟੀਗੇਸ਼ਨ ਕਿੱਧਰ ਜਾਣੀ ਹੈ ਇਹ ਬਾਤ ਦਾ ਰੁਖ ਹੈ, ਲੇਕਿਨ ਅਸੀਂ ਜੋ ਗੱਲ ਕਰ ਰਹੇ ਹਾਂ ਉਹ ਅੱਜ ਦੀ ਗੱਲ ਕਰ ਰਹੇ ਹਾਂ। ਵਿਨੋਦ ਕੁਮਾਰ ਸ਼ਰਮਾ ਨੂੰ ਉਹ ਗਨਮੈਨ ਦਿੱਤਾ, ਉਹ ਮੁਲਾਜ਼ਮ ਦਿੱਤਾ ਗਿਆ ਜਿਹੜਾ ਕਿ ਨਸ਼ੇ ਦੇ ਤਸਕਰਾਂ ਨਾਲ ਜਿਹਦੀ ਮਿਲੀ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਮੈਂ ਫਿਰ ਦੱਸ ਰਿਹਾ ਵਾਂ ਕਿ ਇਸ ਬਾਬਤ ਇੱਕ ਰਪਟ ਵੀ ਲਿਖੀ ਗਈ ਹੈ ਕਿ ਉਸ ਜਿਹੜੇ ਮੁਲਜ਼ਮ ਨੇ ਜਾਂ ਜਿਹੜੇ ਮੁਲਾਜ਼ਮ ਨੇ ਉਹ ਗੈਰ ਹਾਜ਼ਰ ਨੇ। ਪਰ ਤੁਸੀਂ ਦੇਖੋ ਕਿ ਜੇਕਰ ਪੁਲਿਸ ਵਾਲਾ ਹੀ ਨਹੀਂ ਲੱਭ ਰਿਹਾ ਤੇ ਅਸੀਂ ਚੋਰਾਂ ਨੂੰ ਕਿਵੇਂ ਫੜਾਂਗੇ?
ਹੂੰ
ਸਵਾਲ ਇੱਥੇ ਇਹ ਖੜਾ ਹੁੰਦਾ ਕਿ ਤੁਸੀਂ ਵੇਖੋ ਕਿ ਇੱਕ SHO ਗਾਇਬ ਹੋ ਗਿਆ ਯਾਰ, ਕਮਾਲ ਦੀ ਗੱਲ ਹੈ ਯਾਰ। ਇੱਕ ਅਪਰਾਧੀ ਗਾਇਬ ਹੋਵੇ ਤੇ ਅਸੀਂ ਮੰਨ ਲੈਂਦੇ ਹਾਂ ਕਿ ਸ਼ਰੀਫ ਆਦਮੀ ਗਾਇਬ ਹੋਵੇ, ਅਸੀਂ ਮੰਨ ਲੈਂਦੇ ਹਾਂ ਕਿ ਠੀਕ ਹੈ ਪੁਲਿਸ ਤੋਂ ਬਾਅਦ ਪੁਲਿਸ ਵਾਲਾ ਗਾਇਬ ਹੋ ਗਿਆ, ਪੁਲਿਸ ਵਾਲਾ ਪੁਲਿਸ ਵਾਲਾ ਨਹੀਂ ਲੱਭਦਾ ਪਿਆ, ਇਹ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ।
ਸਾਫ਼ ਜ਼ਾਹਿਰ ਹੋ ਰਿਹਾ, ਕਿਉਂਕਿ ਜਦੋਂ ਬੰਦਾ ਭਗੌੜਾ ਕਰਾਰ ਦਿੱਤਾ ਜਾਂਦਾ ਜਾਂ ਭੱਜਿਆ ਹੋਏ ਗ੍ਰਿਫਤਾਰੀ ਨਹੀਂ ਦਿੰਦਾ ਤਾਂ ਮੰਨਿਆ ਜਾਂਦਾ ਕਿ ਅਪਰਾਧੀ ਹੈ।
ਬਿਲਕੁਲ, ਦੇਖੋ ਅਗਰ ਉਹ ਕਹਿ ਰਿਹਾ ਕਿ ਉਹਦੇ ਨਾਂ ਤੇ ਪੈਸੇ ਲਿੱਤੇ ਗਏ, ਵਿਜੀਲੈਂਸ ਵੱਲੋਂ ਪਰਚਾ ਦਰਜ ਕੀਤਾ ਗਿਆ, ਪੁਲਿਸ ਨਾਰਮਲੀ ਜਦੋਂ ਤੁਸੀਂ ਥਾਣੇ ਜਾਓ ਨਾ ਤਾਂ ਪੁਲਿਸ ਕੀ ਕਹਿੰਦੀ, ਬੰਦਾ ਪੇਸ਼ ਕਰਾਓ।
ਹੂੰ
ਤੇ ਹੁਣ ਉਹ ਨਿਯਮ ਕਿੱਥੇ ਹੈ ਜੀ? SHO ਸਾਹਿਬ ਨੂੰ ਪੁੱਛੋ ਕਿ SHO ਸਾਹਿਬ ਜੀ ਕਹਿ ਰਹੇ ਜੀ ਕਿ ਤੁਸੀਂ ਅੱਜ ਖੁਦ ਉਸ ਨਿਯਮ ਦੀ ਪਾਲਣਾ ਨਹੀਂ ਕਰ ਰਹੇ, ਤੁਸੀਂ ਪੁਲਿਸ ਅੱਗੇ ਕਿਉਂ ਨਹੀਂ ਪੇਸ਼ ਹੋ ਰਹੇ? ਉੱਦਾਂ ਤਾਂ ਤੁਸੀਂ ਲੋਕਾਂ ਨੂੰ ਬੜਾ ਪਾਠ ਪੜ੍ਹਾਉਂਦੇ ਹੋ, ਓਏ ਬੰਦਾ ਪੇਸ਼ ਕਰੋ, ਓਏ ਬੰਦਾ ਲਿਆਓ, ਓਏ ਇਹ ਕਰੋ ਉਹ ਕਰੋ, ਤੇ ਪੁਲਿਸ ਵਾਲਾ ਆਪ ਹੀ ਭੱਜਿਆ। ਮਤਲਬ ਗੱਲ ਹੈ ਕਿ ਜੋ ਵੀ ਤੁਸੀਂ ਆਪਣੇ ਥਾਣਿਆਂ ਦੇ ਵਿੱਚ ਆਮ ਜਨਤਾ ਦੇ ਨਾਲ ਕਰਦੇ ਹੋ, ਉਹਨੂੰ ਤੁਸੀਂ ਸਿਰਫ ਜਨਤਾ ਜੋਗੇ ਕਰਨ ਜੋਗੇ ਰੱਖਿਆ, ਆਪਣੇ ਤੇ ਅਮਲ ਕਰਨ ਵਾਸਤੇ ਨਹੀਂ ਰੱਖਿਆ।
ਦੇਖੋ, ਇੱਕ ਪੁਲਿਸ ਵਾਲੇ ਦਾ ਭੱਜਣਾ ਇੱਕ ਬਹੁਤ ਸ਼ਰਮਸਾਰ ਹੈ ਪੰਜਾਬ ਪੁਲਿਸ ਵਾਸਤੇ। ਉਹਨੂੰ ਫੜ ਕੇ ਅੰਦਰ ਦਿਓ। ਦੇਖੋ, ਔਰ ਜਿਹੜਾ ਮੁਲਾਜ਼ਮ ਹੈ ਉਹ ਕੋਈ ਇਹ ਨਹੀਂ ਹੈ ਕਿ ਕੋਈ ਸੰਤਰੀ ਸੀ ਜਾਂ ਉਹਦੀ ਲੋੜ ਨਹੀਂ ਸੀ, ਥਾਣੇ ਦਾ ਮੁਖੀ ਸੀ।
ਹੂੰ
ਥਾਣੇ ਦਾ ਮੁਖੀ ਜਿਹੜਾ ਇਲਾਕੇ ਦੀ ਮਾਂ ਹੁੰਦੀ ਹੈ, ਤੇ ਇਲਾਕੇ ਦੀ ਮਾਂ ਜੇ ਫਰਾਰ ਹੈ ਤੇ ਤੁਸੀਂ ਦੇਖੋ ਥਾਣੇ ਦਾ ਕੀ ਬਣੂਗਾ। ਤੇ ਥਾਣੇ ਦਾ ਜਿਹੜਾ SHO ਹੈ ਉਹ ਲੱਭ ਨਹੀਂ ਰਿਹਾ, ਠੀਕ ਹੈ। ਅਗਰ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਕਾਨੂੰਨੀ ਹੈਲਪ ਚਾਹੀਦੀ ਹੈ ਤਾਂ ਉਹਦੇ ਵਾਸਤੇ ਤਾਂ ਵਿਕਲਪ ਖੁੱਲ੍ਹੇ ਨੇ। ਪਰ ਤੁਸੀਂ ਦੇਖੋ ਕਿ ਇਹਨਾਂ ਦਾ ਨੈਟਵਰਕ ਕਿੱਡਾ ਜ਼ਬਰਦਸਤ ਹੋਏਗਾ। ਅਗਰ ਵਿਜੀਲੈਂਸ ਨੇ ਹੱਥ ਪਾਇਆ, ਇਹ ਤਾਂ ਹੋਇਆ ਨਹੀਂ ਹੋਏਗਾ ਕਿ ਇੱਕ ਵਾਰੀ ਉਹਨੇ ਕੰਮ ਕੀਤਾ ਹੋਏਗਾ ਤੇ ਹੱਥ ਪਿਆ ਹੋਏਗਾ। ਬਹੁਤ ਲੰਬੇ ਸਮੇਂ ਤੋਂ ਨੈਟਵਰਕ ਚੱਲ ਰਿਹਾ ਹੋਏਗਾ ਤੇ ਉਸ ਦੇ ਵਿੱਚ ਜਿਹੜਾ ਹੈ ਹੱਥ ਪਾਇਆ ਗਿਆ। ਤਾਂ ਫਿਲਹਾਲ SHO ਸਾਹਿਬ ਜਿਹੜੇ ਨੇ, ਮੈਂ ਫਿਰ ਸਾਹਿਬ ਵਰਡ ਇਸ ਕਰਕੇ ਯੂਜ਼ ਰਿਹਾ ਕਿ ਉਹਨਾਂ ਨੂੰ ਸ਼ਾਇਦ ਮੇਰੀ ਗੱਲ ਦਾ ਬੁਰਾ ਨਾ ਲੱਗ ਜਾਏ।
ਹੂੰ
SHO ਸਾਹਿਬ ਨੂੰ ਅਸੀਂ ਉਹਨਾਂ ਦਾ ਪਾਠ ਹੀ ਪੜ੍ਹਾ ਰਹੇ ਹਾਂ ਕਿ ਜਿਹੜਾ ਪਾਠ ਉਹ ਲੋਕਾਂ ਨੂੰ ਪੜ੍ਹਾਉਂਦੇ ਸੀ, ਆਪਣੇ ਤੇ ਵੀ ਅਮਲ ਕਰੋ ਨਾ। ਪਹਿਲੇ ਲੋਕਾਂ ਨੂੰ ਕਹਿੰਦੇ ਬੰਦਾ ਪੇਸ਼ ਕਰਾਓ ਜੀ, ਇਹ ਕਰੋ, ਉਹ।
ਹੂੰ
ਅੱਜ ਆਪ ਪੇਸ਼ ਹੋਵੋ ਨਾ ਯਾਰ, ਐਸ ਸੀਪੀ ਅੱਗੇ ਪੇਸ਼ ਹੋਵੋ, ਵਿਜੀਲੈਂਸ ਅੱਗੇ ਪੇਸ਼ ਹੋਵੋ। ਹਾਂਜੀ ਦੱਸੋ ਜੀ, ਉਹ ਬੰਦੇ ਨੇ ਮੇਰੇ ਨਾਂ ਤੇ ਕਰਪਸ਼ਨ ਕੀਤੀ ਹੈ, ਮੈਂ ਬੇਬਾਕ ਹਾਂ, ਮੈਂ ਸੱਚਾ ਹਾਂ। ਮਤਲਬ ਸਵਾਲ ਹੈ ਕਿ ਮਤਲਬ ਤੁਸੀਂ ਇਹਦਾ ਮਤਲਬ ਫਿਰ ਤੁਸੀਂ ਬੰਦੇ ਵੀ ਭਜਾਉਂਦੇ ਹੋਵੋਗੇ। ਮਤਲਬ ਇੱਕ SHO ਜਿਹੜਾ ਖੁਦ ਇੰਨਾ ਸੇਫਲੀ ਗੈਪ ਹੋਇਆ, ਜਿਹਨੂੰ ਕਿ ਉਸਦੀ ਆਪਣੀ ਹੀ ਮਹਿਕਮੇ ਦੀ ਪੁਲਿਸ ਲੱਭ ਰਹੀ ਹੈ, ਤੇ ਉਹ ਬੰਦਾ ਲੋਕਾਂ ਨੂੰ ਕਿਵੇਂ ਸ਼ੈਲਟਰ ਕਰਦਾ ਹੋਏਗਾ?
ਹੂੰ
ਇਹਦਾ ਮਤਲਬ ਜਿਸ ਬੰਦੇ ਕੋਲ ਪੈਸੇ ਮੰਗੇ ਗਏ ਆ ਉਹ ਬਿਲਕੁਲ ਜਾਇਜ਼ ਇਸ ਬੰਦੇ ਨੇ ਮੰਗੇ ਔਰ ਉਸ ਨੂੰ ਜਾਇਜ਼ ਫੜਿਆ ਵੀ ਗਿਆ। ਦੋਵੇਂ ਪਾਸੇ ਗੱਲ, ਕਿਉਂਕਿ ਤੁਸੀਂ ਦੇਖੋ ਉਹਨੂੰ ਪਤਾ ਸੀ ਕਿ ਮੈਂ ਪੈਸੇ ਮੰਗਾਂਗਾ, ਇੱਥੇ ਪੈਸੇ ਡਿਲੀਵਰੀ ਹੋਏਗੀ, ਉਸ ਤੋਂ ਬਾਅਦ ਮੈਂ ਉਹ ਕਰ ਦੂੰਗਾ, ਉਹ ਕਰ ਦੂੰਗਾ, ਕਾਗਜ਼ਾਂ ਦਾ ਖੇਡ ਖੇਡਾਂਗਾ। ਪਰ ਉਸਦਾ ਨਾਂ ਫੜਿਆ ਜਾਣਾ ਇਹ ਇੱਕ ਬੜਾ ਵੱਡਾ ਸਵਾਲ ਹੈ, ਸਿਸਟਮ 'ਤੇ ਸਵਾਲ ਹੈ, ਨਾਲ ਹੀ ਨਾਲ ਪੁਲਿਸ 'ਤੇ ਸਵਾਲ ਹੈ।
ਹੂੰ
ਤੁਸੀਂ ਦੇਖੋ krishnusharda ਹੋ ਗਿਆ ਜਾਂ ਲਲਿਤ ਅਰੋੜਾ ਹੋ ਗਿਆ, ਇਹ ਨੈਟਵਰਕ ਜਿਹੜਾ ਹੈ, ਇਹ ਜਿਹੜਾ ਮਾਫੀਆ ਹੈ ਨਾ, ਇਹ ਹਰ ਥਾਣੇ ਚੌਂਕੀ ਦੇ ਵਿੱਚ ਹੈ। ਇਸ ਨੂੰ ਕਰੈਕ ਕਿਵੇਂ ਕਰਾਂਗੇ? ਇਸ ਨੂੰ ਕਰੈਕ ਸਾਡਾ ਸਿਸਟਮ ਦੇ ਵਿੱਚ ਜਦੋਂ ਹੋਰ ਜਿਹਨੂੰ ਕਹਿੰਦੇ ਨਾ ਪਾਰਦਰਸ਼ਿਤਾ ਆਏਗੀ ਤਦ ਹੋਏਗਾ। ਲੇਕਿਨ SHO ਦਾ ਭੱਜਣਾ, SHO ਦਾ ਨਾਂ ਲੱਭਣਾ, SHO ਦਾ ਫੜੇ ਨਾ ਜਾਣਾ ਸਿਸਟਮ 'ਤੇ ਬਹੁਤ ਸਵਾਲ ਚੁੱਕਦਾ ਕਿ ਤੁਸੀਂ ਦੇਖੋ ਪਰਚਾ ਦਰਜ ਹੋਣ ਦੇ ਬਾਵਜੂਦ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਪਰਚਾ ਦਰਜ ਕੀਤਾ ਗਿਆ ਤੇ ਅੱਜ ਉਹ ਫਰਾਰ ਦੱਸਿਆ ਜਾ ਰਿਹਾ ਜੀ।
ਹੂੰ ਕੋਈ ਪਰਿਵਾਰਕ ਮੈਂਬਰ ਉਹਨਾਂ ਦੇ ਸਾਹਮਣੇ ਆਏ ਹੋਣ, ਕੁਛ ਇਸ ਤਰ੍ਹਾਂ ਦਾ?
ਦੇਖੋ, ਜੋ ਕਰਮ
ਕਿਉਂਕਿ ਜਦੋਂ ਬੰਦਾ ਨਹੀਂ ਲੱਭਦਾ ਤਾਂ ਪੁਲਿਸ ਵਾਲੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਜਾਂਦੀ ਹੈ, ਉਹਨਾਂ ਨੂੰ ਫੜਦੀ ਹੈ ਕਿ ਪਤਾ ਕਰਦੀ ਹੈ ਕਿੱਥੇ ਗਿਆ ਬੰਦਾ।
ਸਵਾਲ ਪਤਾ ਕੀ ਹੈ ਕਿ SHO ਸਾਹਿਬ ਜਿਹੜੇ ਨੇ ਨਾ ਇਸ ਵੇਲੇ ਆਪਣੇ ਆਪ ਨੂੰ ਅੱਜ ਵੀ ਸਮਝਦੇ ਹੋਣਗੇ ਫਿਰ ਕੀ ਆ ਜੀ, ਇਹੋ ਜਿਹੇ ਛੱਤੀ ਕੰਮ ਆਪਾਂ ਭੈੜੇ ਕੀਤੇ ਆ ਤੇ ਫਿਰ ਕੀ ਆ, ਇੱਕ ਅੱਧੀ ਭੁਗਤਣੀ ਪੈ ਗਈ, ਇੱਦਾਂ ਦੀ ਚੀਜ਼ ਸੋਚਦੇ ਹੋਣਗੇ। ਪਰ ਸਵਾਲ ਹੈ ਕਿ ਉਹਨਾਂ ਨੂੰ ਘੱਟੋ ਘੱਟ ਜਿਹੜੀ ਵਰਦੀ ਉਹਨਾਂ ਨੇ ਪਾਈ ਹੈ, ਜਿਹੜੀ ਸਹੁੰ ਚੁੱਕੀ ਨਾ, ਉਸ ਦੀ ਮਰਿਆਦਾ ਦਾ ਪਾਲਣ ਕਰਨਾ ਚਾਹੀਦਾ।
ਹੂੰ
ਤੁਸੀਂ ਦੇਖੋ ਲੋਕਾਂ ਨੂੰ ਤੁਸੀਂ ਪਾਠ ਪੜ੍ਹਾਉਂਦੇ ਹੋ, ਤੁਸੀਂ ਵਰਦੀ ਪਾਈ ਹੈ, you are for the public servant, you are for the safety of the people. ਔਰ ਇਸ ਵੇਲੇ ਸੇਫਟੀ ਕਰਨ ਵਾਲਾ ਬੰਦਾ ਖੁਦ ਫਰਾਰ ਨਜ਼ਰ ਆ ਰਿਹਾ ਔਰ ਉਸ ਦੀ ਫਰਾਰੀ ਜਿਹੜੀ ਹੈ ਸਾਫ਼ ਜ਼ਾਹਰ ਕਰਦੀ ਹੈ ਕਿ ਜਿਹੜੇ ਕਰਮ ਤੁਸੀਂ ਕੀਤੇ ਉਸ ਦੇ ਕਰਕੇ ਹੀ ਤੁਸੀਂ ਭੱਜ ਰਹੇ ਹੋ।
ਤੁਹਾਡੇ ਮਗਰ ਕੋਈ ਨਜਾਇਜ਼ ਨਹੀਂ ਹੈ। ਅਗਰ ਤੁਸੀਂ ਨਜਾਇਜ਼ ਹੈ ਤਾਂ ਤੁਹਾਡੀ ਕੋਈ ਵੀਡੀਓ ਆ ਜਾਂਦੀ, ਤੁਸੀਂ ਕੋਈ ਆਪਣੀ ਸਟੇਟਮੈਂਟ ਜਾਰੀ ਕਰੋ, ਦੱਸੋ ਲੋਕਾਂ ਨੂੰ ਕਿ ਨਹੀਂ ਜੀ, ਇਹਦੇ ਨਾਲ ਮੇਰੇ ਨਾਲ ਧੱਕਾ ਹੋਇਆ। ਲਲਿਤ ਅਰੋੜਾ ਸਾਫ਼ ਕਹਿ ਰਿਹਾ ਤੁਹਾਡਾ ਨਾਮ ਹੈ, ਵਿਜੀਲੈਂਸ ਦੇ ਪਰਚੇ 'ਚ ਤੁਹਾਡਾ ਨਾਮ ਹੈ, ਤੁਸੀਂ ਬੜਾ ਏਰੀ ਚੋਟੀ ਦਾ ਜ਼ੋਰ ਲਾ ਰਹੇ ਹੋ।
ਹੂੰ
ਤੁਹਾਡੇ ਇੱਕ ਸਾਥੀ ਮੁਲਾਜ਼ਮ ਦੇ ਖਿਲਾਫ ਇੱਕ ਰਪਟ ਜਾਰੀ ਕਰਦੀ ਹੈ ਪੰਜਾਬ ਪੁਲਿਸ ਕਿ ਉਹ ਵੀ ਗੈਰ ਹਾਜ਼ਰ ਹੈ।
ਹੂੰ
ਸਵਾਲ ਹੈ ਕਿ ਪੁਲਿਸ ਗਾਇਬ ਕਿੱਥੇ ਹੋ ਗਈ? ਮਤਲਬ ਉਹ ਜ਼ਮੀਨ ਖਾ ਗਈ, ਅਸਮਾਨ ਨਿਕਲ ਗਿਆ ਕਿ ਬਾਰਡਰ ਟੱਪ ਗਿਆ? ਮਤਲਬ ਸਵਾਲ ਗਿਆ ਕਿੱਥੇ? ਪੁਲਿਸ ਮੁਲਾਜ਼ਮ ਹੈ ਤਾਂ ਪੁਲਿਸ ਮੁਲਾਜ਼ਮ, you should responsible ਯਾਰ, you are responsible citizen of this country.
ਹੂੰ
ਤੁਸੀਂ ਵਰਦੀ ਪਾਈ, ਸਹੁੰ ਚੁੱਕੀ ਹੈ।
ਹੂੰ
ਸਾਡੇ ਲੋਕਾਂ ਦੀ ਹਿਫਾਜ਼ਤ ਜਿਹੋ ਜਿਹੇ ਲੋਕ ਕਰਨਗੇ ਤਾਂ ਫਿਰ ਤੇ ਸਾਡਾ ਰੱਬ ਹੀ ਰਾਖਾ, ਫਿਰ ਤੇ ਅਸੀਂ ਆਪ ਹੀ ਆਪਣਾ ਬਚਾਅ ਕਰ ਲਾਂਗੇ।
ਹੂੰ
ਇਹੋ ਜਿਹੇ ਐਸਐਚਓਆਂ ਕੋਲ ਬਚਾਅ ਕਰਨ ਦੀ ਲੋੜ ਨਹੀਂ ਗੀ ਜੀ।
ਸਰ, ਜਿਸ ਤਰ੍ਹਾਂ ਤੁਸੀਂ ਗਨਮੈਨ ਦੀ ਗੱਲ ਦੱਸ ਰਹੇ ਕਿ ਪਹਿਲਾਂ ਹੀ ਉਹਦੇ ਤੇ ਪਰਚਾ ਦਰਜ, ਤਾਂ ਇਹ ਸਾਰੇ ਰਿਪੋਰਟ, ਹਾਂ, ਤੇ ਪਹਿਲਾਂ ਹੀ ਅਗਰ ਉਹਦੇ ਤੇ ਇਸ ਤਰ੍ਹਾਂ ਦੇ ਕੁਝ ਮਾਮਲੇ ਦਰਜ ਨੇ ਤਾਂ ਉਸ ਨੂੰ ਉਸ ਬੰਦੇ ਨਾਲ ਹੀ ਲਗਾਇਆ ਗਿਆ ਕਿ ਜੋ ਕਰਪਸ਼ਨ ਦੇ ਵਿੱਚ ਮਾਮਲੇ 'ਚ ਫਸਿਆ ਹੈ, ਜਾਂ ਇਹ ਪੂਰੀ ਮਿਲੀ ਭਗਤ ਚੱਲਦੀ ਹੈ?
ਪਰਚਾ ਨਹੀਂ ਉਹਦੇ ਤੇ, ਮਤਲਬ ਭੂਮਿਕਾ ਸੰਦਿਗਧ ਸੀ।
ਕਿਸ ਤਰ੍ਹਾਂ ਨੈਕਸਸ ਚੱਲਦਾ ਹੈ ਕਿ ਉਸ ਬੰਦੇ ਨਾਲ ਹੀ ਉਹੋ ਜਿਹੇ ਕਰਪਟ ਬੰਦੇ ਨੂੰ ਲਗਾਇਆ ਜਾ ਰਿਹਾ?
ਦੇਖੋ, ਹੀਰਾ ਚੂਜ਼ ਕਰਨਾ ਹੁੰਦਾ ਨਾ, ਤੁਸੀਂ ਕਿਸੇ ਜੁਐਲਰੀ ਸ਼ਾਪ ਤੇ ਜਾਂਦੇ ਹੋ, ਤੁਹਾਨੂੰ ਜਿਹੜਾ ਹੀਰਾ ਚੰਗਾ ਲੱਗਦਾ ਤੁਸੀਂ ਉਹਨੂੰ ਚੂਜ਼ ਕਰ ਲੈਂਦੇ ਹੋ।
ਹੂੰ
SHO ਸਾਹਿਬ ਨੂੰ ਉਹ ਹੀਰਾ ਲੱਗਾ, SHO ਸਾਹਿਬ ਨੂੰ ਇਹ ਹੀਰਾ ਲੱਗਾ ਕਿ ਇਸ ਬੰਦੇ ਨੂੰ ਨੌਲੇਜ ਹੈ, ਔਰ ਉਹ 'ਤੇ ਦੇਖੋ ਮੋਹਰ ਕਰ ਮਹਿਕਮੇ ਨੇ ਲਾਈ ਹੈ, ਪੁਲਿਸ ਮਹਿਕਮੇ ਨੇ ਉਹਦੀ ਭੂਮਿਕਾ ਸ਼ੱਕੀ ਪਾਈ ਹੈ, ਤਾਂ ਸ਼ੱਕੀ ਭੂਮਿਕਾ ਵਾਲੇ ਬੰਦੇ ਨੂੰ ਆਪਣੇ ਨਾਲ ਚਲਾ ਰਹੇ ਨੇ SHO ਸਾਹਿਬ।
ਹੂੰ
ਸਵਾਲ ਹੈ ਕਿ ਇਸ ਤਰੀਕਾ ਕਿਉਂ? ਲੋਕਾਂ ਨੂੰ ਤਾਂ ਬੜਾ ਪਾਠ ਪੜ੍ਹਾਉਂਦੇ ਹੋ, ਕਿਤੇ ਸੈਮੀਨਾਰ ਹੁੰਦਾ, ਨਹੀਂ ਜੀ ਕਿਸੇ ਦੀ ਸੂਚਨਾ ਸਾਨੂੰ ਦਿਓ। ਇਹਦਾ ਮਤਲਬ ਸੂਚਨਾ ਤੁਹਾਨੂੰ ਦੇਣ ਦਾ ਮਤਲਬ ਹੈਗਾ ਕਿ ਤੁਸੀਂ ਆਪਣੀ ਦੁਕਾਨਦਾਰੀ ਖੋਲ੍ਹੋਗੇ, ਤੁਸੀਂ ਅਗਲੇ ਕੋਲ ਪੈਸੇ ਲਓਗੇ, ਠੀਕ ਹੈ। ਮੈਂ SHO Vinod Kumar Sharma ਦੀ ਗੱਲ ਕਰ ਰਿਹਾ, ਬਾਕੀਆਂ ਦੀ ਨਹੀਂ ਮੈਂ ਗੱਲ ਕਰ ਰਿਹਾ, ਕਿਉਂਕਿ ਵਿਨੋਦ ਸ਼ਰਮਾ ਇਸ ਵੇਲੇ ਸਵਾਲਾਂ ਦੇ ਘੇਰੇ 'ਚ ਹੈ, ਵਿਜੀਲੈਂਸ ਦੇ ਰਡਾਰ 'ਤੇ ਹੈ, ਵਿਜੀਲੈਂਸ ਦੇ ਪਰਚੇ 'ਚ ਹੈ। ਤੇ ਪਰਚੇ 'ਚ ਹੋਣ ਦੇ ਬਾਵਜੂਦ ਜੇ ਨਹੀਂ ਫੜਿਆ ਜਾ ਰਿਹਾ ਤਾਂ ਇਹਦਾ ਮਤਲਬ ਕਿ ਉਸ ਨੂੰ ਨਾ ਤੇ ਆਪਣੀ ਵਰਦੀ ਦੀ ਪਰਵਾਹ ਹੈ, ਨਾ ਕਿਸੇ ਚੀਜ਼ ਦੀ। ਔਰ ਅਗਰ ਸੱਚਾਈ ਹੈ ਤਾਂ ਸਾਹਮਣੇ ਆ ਕੇ ਪੇਸ਼ ਹੋਵੇ, ਆਪਣੀ ਗੱਲ ਦੱਸੇ ਕਿ ਠੀਕ ਹੈ ਜੀ, ਮੇਰੇ ਨਾਲ ਧੱਕਾ ਹੋਇਆ, ਜਾਂ ਕੋਈ ਵੀਡੀਓ ਜਾਰੀ ਕਰੇ।
ਹੂੰ
ਬਹੁਤ ਸਾਰੇ ਲੋਕ ਕਰਦੇ ਨੇ, ਵੀਡੀਓ ਜਾਰੀ ਕਰਦੇ ਨੇ। ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ। ਪਿੱਛੇ ਪਠਾਨ ਮਾਜਰਾ ਦਾ ਮਾਮਲਾ ਹੋਇਆ ਸੀ, ਉਸਨੇ ਆਪਣੀ ਵੀਡੀਓ ਜਾਰੀ ਕੀਤੀ ਸੀ। SHO ਸਾਹਿਬ, ਤੁਸੀਂ ਸੱਚੇ ਹੋ ਤੇ ਵੀਡੀਓ ਜਾਰੀ ਕਰੋ, ਭੱਜਦੇ ਕਿਉਂ ਜੇ?
ਹੂੰ ਹੂੰ
ਆਓ ਮੈਦਾਨ ਦੇ ਵਿੱਚ ਲੜੋ, ਫਿਰ ਕੀ ਆ? ਜੇ ਤੁਸੀਂ ਤੁਸੀਂ ਦੇਖੋ SHO ਅੱਜ ਇਹੀ ਕਹਿ ਰਹੇ ਨੇ ਮੈਂ ਸੱਚਾ, ਤਾਂ ਫਿਰ ਲੜੋ ਆ ਕੇ, ਭੱਜਣ ਦੀ ਕੀ ਲੋੜ ਪਈ ਹੈ?
ਹੂੰ
ਭੱਜ ਕੇ ਕੀ ਮਿਲ ਜਾਣਾ?
ਭੱਜਦਾ ਤਾਂ ਉਹੀ ਜੋ ਚੋਰ ਹੁੰਦਾ।
ਤੇ ਫਿਰ ਤੇ ਫਿਰ SHO ਸਾਹਿਬ ਕਿਉਂ ਆਪਣੇ ਆਪ ਨੂੰ ਇਹੋ ਜਿਹਾ ਦਾਗ ਲਵਾ ਰਹੇ ਹੋ?
ਹੂੰ
ਮੇਰੀ ਤੁਹਾਨੂੰ ਦਰਖਾਸਤ ਹੈ, ਗੁਜ਼ਾਰਿਸ਼ ਹੈ ਕਿ ਸਿਟੀਜ਼ਨ ਆਫ this country ਕਿ ਪਲੀਜ਼ ਆਪਣੇ ਜੋ ਵੀ ਤੁਹਾਡੇ ਕਲੈਰੀਫਿਕੇਸ਼ਨਸ ਨੇ ਜਿਹੜੀ ਤੁਸੀਂ ਦੇਣੀਆਂ ਚਾਹੁੰਦੇ ਹੋ ਤੇ ਸਾਹਮਣੇ ਆਓ, ਦਿਓ।
ਤੇ ਅਕਸਰ ਤੁਸੀਂ ਬੇਬਾਕ ਤਰੀਕੇ ਨਾਲ ਕਹਿੰਦੇ ਸੀ ਅਸੀਂ ਇੰਨੀ ਸਮਾਨ ਫੜਿਆ, ਇੰਨਾ ਕੁਝ ਕੰਮ ਕੀਤੇ, ਤੇ ਇਹ ਵੀ ਇਹ ਵੀ ਤੁਹਾਡੀ ਇੱਕ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਤੁਸੀਂ ਆਪਣੇ ਵੱਡੇ ਅਫਸਰਾਂ ਦੇ ਅੱਗੇ ਆ ਕੇ ਪੇਸ਼ ਹੋਵੋ। ਅਗਰ ਤੁਹਾਡਾ ਕੋਈ ਕੁਐਸਚਨ ਹੈ, ਕੋਈ ਕੁਐਰੀ ਹੈ, ਤੁਹਾਨੂੰ ਲੱਗ ਰਿਹਾ ਕਿ ਗਲਤ ਹੋਇਆ, ਤਾਂ ਜ਼ਰੂਰ ਜਵਾਬ ਦਿਓ, ਪਰ ਪੇਸ਼ ਜ਼ਰੂਰ ਹੋਵੋ ਜੀ।
ਹੂੰ ਸਰ, ਪੁਲਿਸ ਮਹਿਕਮਿਆਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ, ਉਹਨਾਂ ਨੂੰ ਸੁਧਾਰਨ ਦੇ ਲਈ ਬਹੁਤ ਸਾਰੀਆਂ ਮੁਹਿੰਮਸ ਚਲਾਈਆਂ ਜਾਂਦੀਆਂ, ਪਰ ਤੁਹਾਨੂੰ ਲੱਗਦਾ ਹੈ ਕਿ ਹੁਣ ਉਹਨਾਂ ਨੂੰ ਆਪਣੇ ਬੰਦਿਆਂ ਨੂੰ ਸੁਧਾਰਨ ਦੇ ਲਈ ਵੀ ਮੁਹਿੰਮ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ? ਕਿਉਂਕਿ ਜਿਸ ਤਰ੍ਹਾਂ ਦੇ ਲਗਾਤਾਰ ਡੀਆਈਜੀ ਦੇ, SHO ਦੇ ਇਸ ਤਰ੍ਹਾਂ ਦੇ ਕਰਪਸ਼ਨ ਦੇ ਮਾਮਲੇ ਆ ਰਹੇ ਨੇ, ਤੇ ਇਹਨਾਂ ਨੂੰ ਆਪਣੇ ਮਹਿਕਮੇ ਦੇ ਅੰਦਰ ਵੀ ਆਪਣੇ ਹੀ ਬੰਦਿਆਂ ਨੂੰ ਸੁਧਾਰਨ ਲਈ ਮੁਹਿੰਮ ਚਲਾਉਣੀਆਂ ਚਾਹੀਦੀਆਂ।
ਜੇ ਪੁਲਿਸ ਸੁਧਰ ਗਈ, ਸਾਰਾ ਸਮਾਜ ਸੁਧਰ ਗਿਆ।
ਹੂੰ
ਲੋੜ ਹੀ ਨਹੀਂ ਗੀ, ਟੈਨਸ਼ਨ ਹੀ ਕੋਈ ਨਹੀਂ ਗੀ। ਅੱਜ ਤੁਸੀਂ ਕ੍ਰਾਈਮ ਬਾਹਰ ਵੀ ਹੁੰਦਾ, ਯੂ ਐਸ ਬਹੁਤ ਕ੍ਰਾਈਮ ਹੁੰਦਾ, ਉੱਥੇ ਪੁਲਿਸ ਬੰਦੇ ਫੜਦੀ ਹੈ। ਸਵਾਲ ਹੈ ਕਿ implementation of law, it is good in foreign countries. ਸਾਡੇ ਇੱਥੇ ਕੀ ਚੱਕਰ ਹੈਗਾ ਕਿ ਸਾਡੇ SHO ਸਾਹਿਬ ਇਸ ਤਰ੍ਹਾਂ ਦੇ ਅਗਰ ਹੋਣਗੇ ਤਾਂ ਅਸੀਂ ਕਿਸੇ ਨੂੰ ਕੀ ਸੁਧਾਰਨ ਦੀ ਗੱਲ ਕਰਾਂਗੇ? ਜਦੋਂ ਆਪਣੇ ਘਰ ਦੇ ਵਿੱਚ ਹੀ ਅੱਗ ਲੱਗੀ ਹੋਵੇ ਤਾਂ ਕਿਸੇ ਦੇ ਘਰ ਦੇ ਬਾਰੇ ਕੀ ਕਹਾਂਗੇ?
ਹੂੰ
ਸੋ SHO ਸਾਹਿਬ ਨੂੰ ਅੱਗੇ ਆਉਣਾ ਚਾਹੀਦਾ, ਪੇਸ਼ ਹੋਣਾ ਚਾਹੀਦਾ।
ਹੂੰ
ਆਪਣੀ ਜੋ ਵੀ ਚੀਜ਼ ਹੈ, ਅਗਰ ਉਹਨੇ ਗਲਤੀ ਕੀਤੀ ਹੈ ਤੇ ਹੀ should realise, ਔਰ ਅਗਰ ਉਹਨਾਂ ਨਾਲ ਧੱਕਾ ਹੋਇਆ ਤਾਂ ਉਹਨਾਂ ਨੂੰ ਆਪਣੀ ਗੱਲ ਰੱਖਣੀ ਚਾਹੀਦੀ ਹੈ ਬਜਾਏ ਕਿ ਭੱਜਣ ਦੇ ਜੀ।
ਬਹੁਤ ਸਾਰੇ ਹੋਰ ਵੀ ਪੁਲਿਸ ਵਾਲੇ ਮਹਿਕਮਿਆਂ ਦਾ, ਉਹ ਮੈਂ ਪੁਲਿਸ ਵਾਲਿਆਂ ਦਾ ਅਕਸ ਖਰਾਬ ਕੀਤਾ ਜਾ ਰਿਹਾ, ਵਰਦੀ ਨੂੰ ਦਾਗ ਲੱਗ ਰਿਹਾ।
ਬਿਲਕੁਲ।
ਹੂੰ
ਦੇਖੋ, ਕਹਿੰਦੇ ਨਾ ਬੈਡ ਐਲੀਮੈਂਟਸ ਆਰ ਐਵਰੀਵੇਅਰ, ਸਭ ਜਗ੍ਹਾ ਤੇ ਹੁੰਦੇ ਆ।
ਹੂੰ
ਸੋ ਇਸ ਤਰ੍ਹਾਂ ਦੇ ਕੰਮ ਦੇ ਨਾਲ ਨਾ ਪੰਜਾਬ ਪੁਲਿਸ ਤੇ ਸਵਾਲੀਆ ਨਿਸ਼ਾਨ ਖੜ੍ਹਾ ਹੋ ਰਿਹਾ।
ਹੂੰ
ਅੱਜ ਨਾਰਮਲ ਚਰਚਾ ਹੋਈ ਹੈ, SHO ਫੜਿਆ ਗਿਆ ਕਿ ਨਹੀਂ ਫੜਿਆ ਗਿਆ, SHO ਫੜਿਆ ਗਿਆ ਕਿ ਨਹੀਂ ਫੜਿਆ ਗਿਆ, ਕੀ ਬਣੇਗਾ SHO ਦਾ। ਅਗਰ SHO ਗ੍ਰਿਫਤਾਰ ਹੋ ਜਾਂਦਾ ਤਾਂ ਇੱਕ ਫੁੱਲ ਸਟਾਪ ਲੱਗੇਗਾ ਕਿ ਠੀਕ ਹੈ ਜੀ, ਹੁਣ S H O is under investigation.
ਹੂੰ
But S H O ਸਾਹਿਬ ਇਸ ਵੇਲੇ ਖੁਦ ਫਰਾਰ ਚੱਲ ਰਹੇ ਨੇ। ਤੁਸੀਂ ਦੇਖੋ ਕਿੱਡਾ ਅਜੀਬ ਨਾਮ ਹੈ, SHO ਫਰਾਰ, ਮਤਲਬ SHO ਫਰਾਰ ਹੋ ਗਿਆ, ਪੁਲਿਸ ਵਾਲਾ ਫਰਾਰ ਹੋ ਗਿਆ।
ਹੂੰ ਹੂੰ
ਮਤਲਬ ਇਹ ਅਗਰ ਕੋਈ ਪੱਤਰਕਾਰ ਲਾਈਨ ਨੂੰ ਲਿਖੇ, ਉਹ ਲਿਖਣ ਵੇਲੇ ਵੀ ਸੋਚੇਗਾ ਮੈਂ ਕੀ ਲਿਖ ਰਿਹਾ। ਬਟ the thing is ਕਿ ਇਸ ਤਰ੍ਹਾਂ ਦੇ ਕੰਮ ਨਹੀਂ ਹੋਣੇ ਚਾਹੀਦੇ।
ਹੂੰ
ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਸਮਾਜ ਨੂੰ ਗਲਤ ਕਰਦੀਆਂ, ਔਰ ਇਸ ਦੇ ਵਿੱਚ ਜ਼ਰੂਰ ਉਹਨਾਂ ਨੂੰ ਆਪਣਾ ਪੱਖ ਰੱਖਣ ਵਾਸਤੇ ਆਪਣੇ ਆਪ ਨੂੰ ਪੇਸ਼ ਕਰਾਉਣਾ ਚਾਹੀਦਾ, ਜੋ ਪੇਸ਼ੀ ਵਾਸਤੇ ਉਹ ਲੋਕਾਂ ਨੂੰ ਕਹਿੰਦੇ ਰਹੇ ਨੇ।
ਹੂੰ ਹੂੰ Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਗੱਲ ਕੀਤੀ ਹੈ ਅੰਮ੍ਰਿਤਸਰ ਛੇਹਰਟਾ ਦੇ SHO ਵਿਨੋਦ ਕੁਮਾਰ ਸ਼ਰਮਾ ਦੀ, ਜੋ ਕਿ ਇਸ ਵਕਤ ਫਰਾਰ ਚੱਲ ਰਹੇ ਨੇ। ਕਰਪਸ਼ਨ ਦੇ ਮਾਮਲੇ ਦੇ ਵਿੱਚ ਪਰਚਾ ਦਰਜ ਹੋ ਚੁੱਕਿਆ ਹੈ, ਲੇਕਿਨ ਤਿੰਨ ਦਿਨ ਬੀਤਣ ਦੇ ਬਾਵਜੂਦ ਵੀ ਉਹਨਾਂ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ, ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਤਾਂ ਸਵਾਲ ਜਿਹੜਾ ਹੈ ਇੱਕ ਹੀ ਖੜਾ ਹੋ ਰਿਹਾ ਕਿ ਕਾਨੂੰਨ ਸਿਰਫ ਆਮ ਲੋਕਾਂ ਲਈ ਹੈ, ਉੱਚ ਅਹੁਦਿਆਂ ਤੇ ਬੈਠੇ ਲੋਕਾਂ ਲਈ ਕਾਨੂੰਨ ਕਿੱਥੇ ਗਿਆ ਹੈ?